ਮੇਰਾ ਮਤਲਬ ਬੀਪੀ ਵੱਧਦਾ ਸੀਗਾ ਜੀ।
ਠੀਕ ਹੈ।
170 ਤੱਕ ਪਹੁੰਚ ਜਾਂਦਾ ਸੀ।
ਠੀਕ ਹੈ ਜੀ।
ਤੇ ਹੁਣ ਮੈਂ ਮਤਲਬ ਇਹ ਦਵਾਈ ਪੀਣ ਤੋਂ ਬਾਅਦ ਚੈੱਕ ਕਰਵਾਉਂਗਾ ਫਿਰ ਮੇਰਾ ਹੁਣ ਇਹ ਮਤਲਬ ਕਿੱਦਾਂ।
ਠੀਕ ਹੈ। ਤੁਸੀਂ I think ਹੁਣ ਕੁਝ ਮਿੰਟ ਪਹਿਲੇ ਤੁਸੀਂ ਸੇਵਨ ਕੀਤਾ ਵਾ ਕਾੜੇ ਦਾ, ਕਿਵੇਂ ਕੁਝ ਆਪਣੇ ਆਪ ਨੂੰ ਟੇਸਟ ਵੱਧ ਕੀ ਲੱਗ ਰਿਹਾ?
ਹਾਂਜੀ ਜੀ, ਵਧੀਆ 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 ਮਹਿਸੂਸ ਕਰ ਰਿਹਾ ਜੀ।
ਪਹਿਲਾਂ ਮੇਰੀ 300, 350 ਰਹਿੰਦੀ ਸੀ, ਹਫ਼ਤਾ ਕੁ ਪਹਿਲੇ ਚੈੱਕ ਕਰਾਈ, 128 ਆਈ ਹੈ।
ਹਾਂਜੀ।
ਹੁਣ ਇਹ ਦੱਸੋ ਵੀ ਜਦੋਂ ਪਹਿਲੀ ਵਾਰ ਆਏ ਸੀ ਉਦੋਂ ਸ਼ੂਗਰ ਕਿੱਥੇ ਖੜਦੀ ਸੀ ਜਾ ਕੇ?
400, 450।
450 ਤੱਕ, ਤੇ ਅੱਜ ਕਿੱਥੇ ਆਈ ਹੋਈ ਹੈ?
ਅੱਜ 200, 136।
ਸ਼ੂਗਰ ਹੀ ਆ ਇਹ।
ਸ਼ੂਗਰ ਦਾ ਹੀ ਹੈ।
ਹੂੰ।
ਕਿੰਨੀ ਕੁ ਹੋ ਜਾਂਦੀ ਸੀਗੀ?
ਮੇਰੀ 200 ਤਾਈਂ ਚੱਲ ਜਾਂਦੀ।
ਠੀਕ ਹੈ। ਹੁਣ ਇੱਥੇ ਕਿੰਨੀ ਵਾਰ ਆ ਗਏ ਤੁਸੀਂ?
ਮੈਂ ਤਾਂ ਕਿੰਨੀ ਕੁ ਲੱਗਾ, ਸੱਤ ਵਾਰ, ਸੱਤ ਮਤਲਬ।
6-7 ਵਾਰੀ। 6-7 ਵਾਰ ਆ ਗਏ। ਮਹਿਸੂਸ ਕਰ ਰਿਹਾ ਕੋਈ ਸਰੀਰ ਅੱਗੇ ਨਾਲੋਂ ਕੁਝ?
ਹਾਂ, ਕੁਛ ਲੱਗਦਾ।
ਪੀਣ ਨੂੰ।
ਤੇ ਇਹ ਪੇਨ ਵਗੈਰਾ ਨੂੰ ਲੈ ਕੇ ਫਿਰ ਤੁਹਾਨੂੰ ਕੀ ਰეკਮੈਂਡ ਕੀਤਾ ਡਾਕਟਰ ਜੀ ਨੇ?
ਹਾਂਜੀ, ਫਿਰ ਕਾੜਾ ਪੀ ਲਈਦਾ, ਫਿਰ ਉਹਦੇ ਨਾਲ ਥੋੜ੍ਹਾ ਫਰਕ ਆ ਅੱਗੇ ਨਾਲੋਂ।
ਥੋੜਾ ਫਰਕ ਹੈ। ਜੇ ਆਪਾਂ ਗੱਲ ਕਰੀਏ 100 ਚੋਂ ਕਿੰਨੇ ਕੁ ਪੈਸੇ ਇੰਪਰੂਵਮੈਂਟ ਤੁਹਾਡੀ ਆਪਣੀ ਬਾਡੀ ਦੱਸਦੀ ਹੈ?
ਹਾਂਜੀ। 100 'ਚੋਂ 80%।
ਜਿਨ੍ਹਾਂ ਦੇ ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ, ਠੀਕ ਹੈ ਜੀ, ਇਹ ਗੰਢਾਂ ਦਾ ਕਾੜਾ ਗਾ ਜੀ।
ਠੀਕ ਹੈ ਜੀ। ਗੰਢਾਂ ਦਾ ਜਾਂ ਆਪਾਂ ਕਹਿ ਲਈਏ ਵੀ ਹਾਰਟ ਜਾਂ ਬਲੋਕੇਜ ਦਾ ਸਾਰਾ ਕੁਝ ਹੈ ਜੀ।
ਹਾਂ, ਨਹੀਂ ਨਹੀਂ, ਇਹ ਸਾਰੇ ਸਾਡੇ ਕਾੜੇ ਅਲੱਗ-ਅਲੱਗ ਤਿਆਰ ਹੁੰਦੇ।
ਠੀਕ ਹੈ ਜੀ, ਠੀਕ ਹੈ,
ਇੱਕ ਕਾੜਾ ਨਹੀਂ ਜੀ, ਜਿਵੇਂ ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ, ਰਸੌਲੀਆਂ ਹੁੰਦੀਆਂ, ਉਹਨਾਂ ਦਾ ਅਲੱਗ ਕਾੜਾ ਬਣਦਾ ਜੀ, ਔਰ ਹਾਰਟ ਦਾ ਅਲੱਗ ਬਣਦਾ ਜੀ, ਸ਼ੂਗਰ ਦਾ ਅਲੱਗ ਬਣਦਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ। ਅੱਜ ਕੱਲ੍ਹ ਦੇ ਇਸ ਤੇਜ਼ ਤਰਾਰ ਸਮੇਂ ਵਿੱਚ ਜੇਕਰ ਤਰੱਕੀਆਂ ਤੇਜ਼ ਹੋ ਰਹੀਆਂ ਨੇ ਤਾਂ ਸਿਹਤ ਨੂੰ ਲੈ ਕੇ ਉਤਰਾਵ ਚੜ੍ਹਾਵ ਵੀ ਤੇਜ਼ ਹੀ ਹੋ ਰਹੇ ਆ। ਜੀ ਹਾਂ, ਜਦੋਂ ਸਿਹਤ ਹੁੰਦੀ ਹੈ ਚੰਗੀ ਤਾਂ ਉਦੋਂ ਹਰ ਚੀਜ਼ ਵਧੀਆ ਲੱਗਦੀ ਹੈ, ਪਰ ਜਦੋਂ ਸਿਹਤ ਵਿਗੜਦੀ ਹੈ ਤਾਂ ਇਉਂ ਲੱਗਦਾ ਜਿਵੇਂ ਜ਼ਿੰਦਗੀ ਹੱਥੋਂ ਖੁੱਸਦੀ ਜਾਂਦੀ ਹੈ। ਜੀ ਹਾਂ, ਅੱਜ ਅਸੀਂ ਇੱਕ ਅਜਿਹੀ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਸ਼ੂਗਰ ਹੋਵੇ, ਹਾਰਟ ਯਾਨੀ ਦਿਲ ਦਾ ਕੋਈ ਵੀ ਰੋਗ ਹੋਵੇ, ਦਿਲ ਦੀ ਬਿਮਾਰੀ ਹੋਵੇ, ਲੀਵਰ ਨੂੰ ਲੈ ਕੇ ਹੋਵੇ ਜਾਂ ਰਸੌਲੀਆਂ ਜਾਂ ਕੈਂਸਰ, ਹਰ ਤਰ੍ਹਾਂ ਦਾ ਕੀਤਾ ਜਾਂਦਾ ਹੈ ਇੱਥੇ ਇਲਾਜ। ਜੀ ਹਾਂ, ਇੱਥੇ ਹੈਗੇ ਅਸੀਂ ਮੌਜੂਦ ਇਸ ਵਕਤ। ਇਹ ਹੈ ਪੰਜਾਬ ਦਾ ਭੋਗਪੁਰ। ਜੀ ਹਾਂ, ਜ਼ਿਲ੍ਹਾ ਜਲੰਧਰ ਭੋਗਪੁਰ ਵਿਖੇ ਮੌਜੂਦ ਹਾਂ, ਜਿੱਥੇ ਜੇਕੇ ਲਾਈਫ ਕੇਅਰ ਆਯੁਰਵੈਦਿਕ ਵਾਲਿਆਂ ਵੱਲੋਂ ਪਿਲਾਇਆ ਜਾਂਦਾ ਇੱਕ ਅੰਮ੍ਰਿਤ ਕਾੜਾ। ਪਹਿਲਾਂ ਲੋਕੇਸ਼ਨ ਸਮਝਾਉਂਦੇ ਹਾਂ। ਆ ਤੁਸੀਂ ਜਲੰਧਰ ਤੋਂ ਜਦੋਂ ਭੋਗਪੁਰ ਨੂੰ ਆਉਂਦੇ ਹੋ ਤਾਂ ਇਹ ਭੋਗਪੁਰ ਮੋਗਾ ਰੋਡ ਵੱਜਦੀ ਹੈ ਜੀ, ਤੇ ਇਹਦੀ ਲੋਕੇਸ਼ਨ ਦਿਖਾ ਦਿੰਨੇ ਆ ਕਿ ਸ਼ਮਸ਼ਾਨ ਘਾਟ ਤੇ ਜਾਂ ਆਹ ਜਿਹੜਾ ਰੇਲਵੇ ਫਾਟਕ ਹੈ ਇਹਦੇ ਬਿਲਕੁਲ ਨਾਲ ਇਧਰਲੇ ਪਾਸੇ ਇੱਥੇ ਪਿਲਾਇਆ ਜਾਂਦਾ ਹੈ ਅੰਮ੍ਰਿਤ ਕਾੜਾ ਜੇਕੇ ਲਾਈਫ ਕੇਅਰ ਆਯੁਰਵੈਦਿਕ ਵਾਲਿਆਂ ਦੇ ਵੱਲੋਂ। ਜਦੋਂ ਵੀ ਇੱਥੇ ਆਉਣਾ ਹੈ, ਦੱਸ ਦਿੰਦੇ ਹਾਂ ਕਿ ਹਰ ਬੁੱਧਵਾਰ ਨੂੰ, ਜੀ ਹਾਂ, ਹਰ ਬੁੱਧਵਾਰ ਨੂੰ ਇੱਥੇ ਦੂਰ ਦਰਾੜੇ ਤੋਂ ਜਿਹੜੇ ਰੋਗੀ ਨੇ ਉਹ ਆਉਂਦੇ ਨੇ, ਚਾਹੇ ਉਹ ਲੀਵਰ ਨੂੰ ਲੈ ਕੇ ਹੋਣ, ਰਸੌਲੀਆਂ ਨੂੰ ਲੈ ਕੇ ਹੋਣ, ਹਾਰਟ ਨੂੰ ਲੈ ਕੇ ਹੋਣ, ਕੈਂਸਰ ਦੀ ਸ਼ਿਕਾਇਤ ਹੋਵੇ ਜਾਂ ਸ਼ੂਗਰ ਦੀ ਹੋਵੇ ਸ਼ਿਕਾਇਤ, ਤਾਂ ਇੱਥੇ ਇੱਕ ਵੱਡਾ ਇਕੱਠ ਹੁੰਦਾ ਹੈ ਇੱਕ ਉਮੀਦ ਦੇ ਨਾਲ ਕਿ ਇੱਥੇ ਅੰਮ੍ਰਿਤ ਕਾੜਾ ਪੀ ਕੇ ਜਾਂ ਬਣਦੀ ਹੋਈ ਦਵਾਈ ਲੈ ਕੇ ਅਸੀਂ ਆਪਣੇ ਇਸ ਤਰ੍ਹਾਂ ਦੇ ਕੋਈ ਵੀ ਰੋਗ ਨੇ ਉਹਨਾਂ ਦਾ ਹੱਲ ਕਰ ਸਕਦੇ ਹਾਂ। ਤੇ ਇੱਥੇ ਦੇਖ ਸਕਦੇ ਹੋ ਤੁਸੀਂ ਕਿ ਹਰ ਤਰ੍ਹਾਂ ਦੇ ਮਰੀਜ਼ ਮੌਜੂਦ ਨੇ। ਸ਼ੂਗਰ, ਲੀਵਰ, ਹਾਰਟ, ਦਿਲ ਨੂੰ ਲੈ ਕੇ ਕੋਈ ਵੀ ਰੋਗ ਹੋਵੇ, ਦਿਲ ਦੀ ਬਲੋਕੇਜ ਹੋਵੇ, ਉਹ ਖੁੱਲ੍ਹਦੀਆਂ ਨੇ ਇੱਥੇ ਅੰਮ੍ਰਿਤ ਕਾੜੇ ਦੇ ਨਾਲ। ਜੀ ਹਾਂ, JK life care Ayurvedic ਵਾਲੇ। ਤੇ ਇਹ ਤਾਂ ਹੋ ਗਈ ਸ਼ੁਰੂਆਤ, ਤੇ ਹੁਣ ਨਾਲ ਦੇ ਨਾਲ ਕਰਦੇ ਹਾਂ ਗੱਲਬਾਤ। ਕਹਿੰਦੇ ਆ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਤੇ ਟੈਸਟੀਮੋਨੀ ਲੈਣੇ ਜ਼ਰੂਰੀ ਹੈ, ਰਿਵਿਊ ਲੈਣੇ ਜ਼ਰੂਰੀ ਹੈ ਕਿ ਜਿਹੜੇ ਇੱਥੇ ਆਉਂਦੇ ਨੇ ਕੀ ਸੋਚ ਕੇ ਆਉਂਦੇ ਨੇ ਤੇ ਆਪਣੇ ਸਰੀਰ 'ਚ ਇੱਥੋਂ ਕਾੜਾ ਪੀਣ ਤੋਂ ਬਾਅਦ ਕੀ ਫਰਕ ਮਹਿਸੂਸ ਕਰਦੇ ਆ। ਤੁਹਾਨੂੰ ਆਓ ਦਿਖਾਉਂਦੇ ਹਾਂ। ਸੋ ਕਦੀ ਕਦੀ ਆਮ ਇਨਸਾਨ ਤੋਂ ਇਲਾਵਾ ਜਿਹੜੇ ਸਪੋਰਟਸ 'ਚ ਨੇ ਜਾਂ ਵੇਟ ਟ੍ਰੇਨਿੰਗ 'ਚ ਨੇ, ਕੁਝ ਐਥਲੀਟਸ ਹੁੰਦੇ ਨੇ, ਉਹਨਾਂ ਨੂੰ ਵੀ ਕੋਈ ਤਕਲੀਫਾਂ ਆ ਜਾਂਦੀਆਂ ਨੇ। ਅੱਜ ਕਰਦੇ ਵੀ ਗੱਲਬਾਤ, ਜਾਣਦੇ ਹਾਂ ਜਿੱਥੇ ਕਿਉਂ ਆਏ ਨੇ। ਤੁਹਾਡਾ ਨਾਮ ਜੀ?
ਏਕਤਾ ਚੋਪੜਾ।
ਤੇ ਅੱਜ ਇੱਥੇ ਕਿਉਂ ਆਏ ਹੋ ਤੇ ਕਿੰਨੀ ਵਾਰ ਆਏ ਹੋ?
ਜੀ, ਅਸੀਂ 3 ਮਹੀਨਿਆਂ ਤੋਂ ਪਲੱਸ ਹੋ ਗਏ ਆ ਅਤੇ ਉਹ ਬਸ ਪੇਨ ਵਗੈਰਾ ਹੋਣ ਲੱਗ ਪੈਂਦੀ ਆ, ਫਿਰ ਇਸ ਕਰਕੇ ਕਾੜਾ ਪੀਣ ਲੱਗ ਜਾਈਦਾ।
Being sports person weight training ਵਗੈਰਾ ਕਰਦੇ ਹੋ ਤਾਂ ਕਰਕੇ ਵੀ ਇਸ਼ੂ ਹੁੰਦੇ ਨੇ?
ਹਾਂਜੀ, ਉਸ ਕਰਕੇ ਫਿਰ ਪੇਨ ਹੋਣਾ।
ਠੀਕ ਹੈ। ਤੇ ਇਹ ਪੇਨ ਵਗੈਰਾ ਨੂੰ ਲੈ ਕੇ ਫਿਰ ਤੁਹਾਨੂੰ ਕੀ ਰਿਕਮੈਂਡ ਕੀਤਾ ਡਾਕਟਰ ਜੀ ਨੇ?
ਹਾਂਜੀ, ਫਿਰ ਕਾੜਾ ਪੀ ਲਈਦਾ, ਫਿਰ ਉਹਦੇ ਨਾਲ ਥੋੜ੍ਹਾ ਫਰਕ ਆ ਅੱਗੇ ਨਾਲੋਂ।
ਥੋੜ੍ਹਾ ਫਰਕ ਹੈ। ਜੇ ਆਪਾਂ ਗੱਲ ਕਰੀਏ 100 ਚੋਂ ਕਿੰਨੇ ਕੁ ਪੈਸੇ ਇੰਪਰੂਵਮੈਂਟ ਤੁਹਾਡੀ ਆਪਣੀ ਬਾਡੀ ਦੱਸਦੀ ਹੈ?
ਹਾਂਜੀ। 100 'ਚੋਂ 80%।
ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ।
ਤੇ ਫਿਰ ਰਿਕਮੈਂਡ ਕਰਦੇ ਹੋ, ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਆ ਜਾਂ ਜਿਹੜੇ ਹੋਰ ਸਪੋਰਟਸ ਵਾਲੇ ਨੇ, ਕਿਸੇ ਨੂੰ ਕੋਈ ਸ਼ੋਲਡਰ ਪੇਨ, ਨੀ ਪੇਨ ਵਗੈਰਾ ਹੁੰਦੀ ਰਹਿੰਦੀਆਂ ਨੇ ਇਹ ਆਮ ਇੰਜਰੀ ਦੇ ਸਪੋਰਟਸ ਦੀਆਂ, ਉਹਨਾਂ ਨੂੰ ਕੀ ਰਿਕਮੈਂਡ ਕਰਨਾ ਚਾਹੋਗੇ ਇੱਥੇ ਆਇਆ ਕਰਨ?
ਹਾਂਜੀ। ਕਿ ਹਾਂਜੀ, ਆ ਕੇ ਉਹ ਵੀ ਕਾੜਾ ਪੀਣ ਅਤੇ ਫੀਲ ਹੁੰਦਾ, ਵਧੀਆ ਫੀਲ ਹੁੰਦਾ ਵਾ।
ਤੇ ਕਾਰਡ ਦੇ ਕੋਈ ਚਾਰਜ ਵੀ ਕਰਦੇ ਤੁਹਾਡੇ ਤੋਂ ਇਹ ਕੁਛ?
ਨਹੀਂ, ਕੋਈ ਚਾਰਜਿਸ ਨਹੀਂ ਗੇ।
ਇਹ ਫ੍ਰੀ ਸੇਵਾ ਹੀ ਹੈ।
ਹਾਂਜੀ, ਫਰੀ ਸੇਵਾ।
ਚਲੋ ਫਿਰ ਰਿਕਮੈਂਡ ਕਰਦੇ ਹੋ ਸਾਰਿਆਂ ਨੂੰ ਹੈ।
ਹਾਂਜੀ, ਓਕੇ।
ਚਲੋ ਧੰਨਵਾਦ ਜੀ ਬਹੁਤ। ਸੋ ਗੱਲਬਾਤ ਕਰਦੇ ਹਾਂ ਕੁਝ ਹੋਰ ਮਰੀਜ਼ਾਂ ਦੇ ਨਾਲ। ਤੁਹਾਡਾ ਨਾਮ ਜੀ?
ਕੁਲਦੀਪ ਕੌਰ।
ਕਿੱਥੇ ਰਹਿਣ ਵਾਲੇ ਹੋ ਕੁਲਦੀਪ ਜੀ?
ਹੁਸ਼ਿਆਰਪੁਰ।
ਠੀਕ ਹੈ। ਕਿਹੜੀ ਤਕਲੀਫ ਇੱਥੇ ਖਿੱਚ ਕੇ ਲੈ ਕੇ ਆਈ ਹੈ?
ਸ਼ੂਗਰ।
ਸ਼ੂਗਰ।
ਹਾਂਜੀ।
ਤੇ ਕਿੰਨਵੀਂ ਵਾਰ ਇੱਥੇ ਅੱਜ ਆਉਣਾ ਪਿਆ ਤੁਹਾਨੂੰ?
ਮੈਨੂੰ 10ਵੀਂ 11ਵੀਂ ਵਾਰ ਆ ਗਈ ਮੈਂ।
9, 10ਵੀਂ 11ਵੀਂ ਵਾਰ ਆਉਣਾ ਪਿਆ।
ਹਾਂਜੀ।
ਚਲੋ ਕੋਈ ਗੱਲ ਨਹੀਂ। ਹੁਣ ਇਹ ਦੱਸੋ ਵੀ ਜਦੋਂ ਪਹਿਲੀ ਵਾਰ ਆਏ ਸੀ ਉਦੋਂ ਸ਼ੂਗਰ ਕਿੱਥੇ ਖੜਦੀ ਸੀ ਜਾ ਕੇ?
ਹਾਂਜੀ। 400, 450।
450 ਤੱਕ। ਤੇ ਅੱਜ ਕਿੱਥੇ ਆਈ ਹੋਈ ਹੈ?
ਅੱਜ 200, 136।
ਯਾਨੀ ਅੱਧੀ ਤੋਂ ਵੀ ਥੱਲੇ। ਤੇ ਇਹਦਾ ਸ਼੍ਰੇਅ ਕਿਹਨੂੰ ਦਿੰਦੇ ਹੋ ਫਿਰ?
ਹੋਰ ਅਸੀਂ ਇਹਨਾਂ ਨੂੰ ਹੀ ਦਿੰਦੇ ਹਾਂ, ਹੋਰ ਕਿਹਨੂੰ ਦੇਣਾ ਜੀ?
ਜੇਕੇ ਲਾਈਫ ਕੇਅਰ ਵਾਲੇ ਨੂੰ ਹੈ।
ਜੇ ਕੇ।
ਠੀਕ ਹੈ। ਤੇ ਕਾੜੇ ਦੇ ਕਦੇ ਕੋਈ ਪੈਸਾ ਲਿਆ ਹੋਵੇ?
ਹਾਂਜੀ।
ਕਦੀ ਕਾੜੇ ਦੇ ਕਦੀ ਪੈਸੇ 10 11 ਵਾਰ ਆ ਕੇ ਵੀ।
ਨਹੀਂ ਨਹੀਂ, ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ।
ਠੀਕ ਹੈ।
ਨਹੀਂ,
ਤੇ ਸਰੀਰ 'ਚ ਕਿਵੇਂ ਇੰਪਰੂਵਮੈਂਟ ਮਹਿਸੂਸ ਕਰਦੇ ਹੋ? ਕਿਵੇਂ ਲੱਗਦਾ ਸਰੀਰ, ਕਿਵੇਂ ਦੱਸਦਾ ਕਿ ਮੈਂ ਕਹਿੰਦਾ ਠੀਕ ਹੈ?
ਬਹੁਤ ਵਧੀਆ ਲੱਗਦਾ ਆ, ਅੱਗੇ ਨਾਲੋਂ ਵੀ ਮੈਨੂੰ ਸਰੀਰ ਆਪਣਾ ਹਲਕਾ ਲੱਗਦਾ।
ਥੋੜ੍ਹਾ ਐਨਰਜੈਟਿਕ ਵੀ ਲੱਗਦੇ ਹੋ, ਘਰ ਦੇ ਨਿੱਕੇ ਮੋਟੇ ਕੰਮ ਕਾਰ ਕਰ ਲੈਂਦੇ ਹੋ?
ਹਾਂ। ਮੈਂ ਸਾਰਾ ਘਰ ਦਾ ਕੰਮ ਕਰਦੀ ਹਾਂ ਜੀ।
ਸਾਰਾ ਹੀ ਹੈ।
ਹੋਰ।
ਠੀਕ ਹੈ, ਕਿਆ ਬਾਤ ਹੈ। ਚਲੋ
ਇੱਕ ਉਹ ਮੈਡਮ, ਉਹਨਾਂ ਨੂੰ ਫੜੋ।
ਹਾਂਜੀ।
ਇੱਕ ਨਾਲ ਹੋਰ ਹੈਗੇ ਨੇ ਜੀ, ਗੱਲਬਾਤ ਕਰਦੇ ਹਾਂ।
ਹਾਂਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਬੇਬੀ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਹੁਸ਼ਿਆਰਪੁਰ ਦੇ।
ਠੀਕ ਹੈ। ਤੇ ਕਿੰਨੀ ਵਾਰ ਅੱਜ ਇੱਥੇ ਆਏ ਹੋ?
ਚੌਥੀ ਵਾਰ।
ਚੌਥੀ ਵਾਰ। ਤੇ ਪਹਿਲੀ ਵਾਰ ਦੇ ਮੁਕਾਬਲੇ ਸ਼ੂਗਰ ਦੇ ਵਿੱਚ ਕੀ ਫਰਕ ਮਹਿਸੂਸ ਕਰ ਰਹੇ ਹੋ?
ਹਾਂਜੀ, ਮੈਂ ਹਫ਼ਤਾ ਪਹਿਲੇ ਚੈੱਕ, ਪਹਿਲਾਂ ਮੇਰੀ 300 350 ਰਹਿੰਦੀ ਸੀ, ਹਫ਼ਤਾ ਕੁ ਪਹਿਲੇ ਚੈੱਕ ਕਰਾਈ, 128 ਆਈ ਹੈ।
ਖਾਣਾ ਖਾਣ ਤੋਂ ਬਾਅਦ ਸ਼ਾਮੀ।
ਯਾਨੀ ਤਕਰੀਬਨ ਅੱਧੀ ਹੀ ਰਹਿ ਗਈ ਹੈ।
ਹਾਂਜੀ।
ਠੀਕ ਹੈ, ਤੇ ਜਿਹੜੇ ਤੁਹਾਨੂੰ ਹੋਰ ਦਰਸ਼ਕ ਦੇਖ ਰਹੇ ਆ, ਵੀਰ ਭੈਣ ਦੇਖ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਕਹਾਂਗੇ ਕਿ ਭੋਗਪੁਰ ਆਓ, ਇੱਥੇ ਕਾੜਾ ਫ੍ਰੀ ਪਿਲਾਇਆ ਜਾਂਦਾ ਤੇ ਆ ਕੇ ਪੀਓ।
ਚਲ, ਧੰਨਵਾਦ ਜੀ ਬਹੁਤ।
Thank.
ਬਾਊ ਜੀ, ਕੀ ਨਾਮ ਤੁਹਾਡਾ ਜੀ?
ਮਨੋਹਰ ਲਾਲ ਜੀ।
ਕਿੰਨੀ ਵਾਰ ਆਏ ਹੋ ਇੱਥੇ?
ਮੈਂ ਫਸਟ ਟਾਈਮ ਆਇਆ ਜੀ।
ਇਹ ਫਸਟ ਟਾਈਮ ਆਏ ਹੋ। ਕੀ ਸ਼ਿਕਾਇਤ ਆਪਾਂ ਨੂੰ?
ਮੈਨੂੰ ਮੇਰਾ ਮਤਲਬ ਬੀਪੀ ਵੱਧਦਾ ਸੀਗਾ ਜੀ।
ਠੀਕ ਹੈ।
170 ਤੱਕ ਪਹੁੰਚ ਜਾਂਦਾ ਸੀ।
ਠੀਕ ਹੈ ਜੀ।
ਅਤੇ ਹੁਣ ਮੈਂ ਮਤਲਬ ਇਹ ਦਵਾਈ ਪੀਣ ਤੋਂ ਬਾਅਦ ਚੈੱਕ ਕਰਵਾਊਂਗਾ ਵੀ ਮੇਰਾ ਹੁਣ ਇਹ ਮਤਲਬ ਕਿੱਦਾਂ।
ਠੀਕ ਹੈ। ਤੁਸੀਂ I think ਹੁਣ ਕੁਝ ਮਿੰਟ ਪਹਿਲੇ ਤੁਸੀਂ ਸੇਵਨ ਕੀਤਾ ਵਾ ਕਾੜੇ ਦਾ, ਕਿਵੇਂ ਕੁਝ ਆਪਣੇ ਆਪ ਨੂੰ ਟੇਸਟ ਬਾਤ ਕੀ ਲੱਗ ਰਿਹਾ?
ਹਾਂਜੀ ਜੀ। ਵਧੀਆ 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 ਮਹਿਸੂਸ ਕਰ ਰਿਹਾ ਜੀ, ਵਧੀਆ।
ਵਧੀਆ ਮਹਿਸੂਸ ਕਰ ਰਹੇ ਹੋ?
ਹਾਂਜੀ।
ਕੋਈ ਪੈਸਾ ਲਿਆ ਇਹਨਾਂ ਨੇ?
ਨਹੀਂ, ਕੋਈ ਪੈਸਾ ਨਹੀਂ ਲਿਆ ਜੀ, ਨਹੀਂ ਜੀ, ਹਾਂਜੀ।
ਕੋਈ ਪੈਸਾ ਨਹੀਂ ਲਿਆ ਹੈ। ਕੀ ਬਾਤ ਹੈ। ਸਿਹਤਾਂ ਕਿੱਦਾਂ ਨੇ?
ਹਾਂ, ਠੀਕ ਹੈ, ਠੀਕ ਹੈ ਜੀ। ਬਸ ਉਹ ਸ਼ੂਗਰ ਹੀ ਹੈ ਜੀ।
ਸ਼ਿਕਾਇਤ ਕੀ ਹੈ ਸਰੀਰ ਨੂੰ ਹਜੇ? ਸ਼ੂਗਰ ਦਾ ਹੀ ਹੈ।
ਹੂੰ।
ਕਿੰਨੀ ਕੁ ਹੋ ਜਾਂਦੀ ਸੀਗੀ?
ਮੇਰੀ 200 ਤਾਈਂ ਚੱਲ ਜਾਂਦੀ।
ਠੀਕ ਹੈ। ਹੁਣ ਇੱਥੇ ਕਿੰਨੀ ਵਾਰ ਆ ਗਏ ਤੁਸੀਂ?
ਮੈਂ ਤਾਂ ਕਿੰਨੀ ਕੁ ਲੱਗਾ, ਸੱਤ ਵਾਰ ਤਾਂ।
6-7 ਵਾਰ ਆ ਗਏ। ਮਹਿਸੂਸ ਕਰ ਰਿਹਾ ਕੁਛ ਸਰੀਰ ਅੱਗੇ ਨਾਲੋਂ ਕੁਛ ਲੱਗ ਰਿਹਾ ਕੁਛ?
ਹਾਂ ਹਾਂ, ਕੁਛ ਲੱਗਦਾ। ਹਾਂ ਹਾਂ।
ਕੀ ਉਮੀਦ ਹੈ, ਕਿੰਨਾ ਕੁ ਇੱਕ ਹੌਲੀ ਹੌਲੀ ਕੰਟਰੋਲ ਹੋਰ ਹੋ ਜਾਊਗੀ ਵਧੀਆ?
ਦੇਖੋ ਜੀ, ਅੱਜ ਮੇਰੇ ਚੈੱਕ ਕਰਕੇ ਆਇਆ ਘਰੋਂ ਤਾਂ ਮੇਰੀ ਅੱਜ 120 ਸੀ ਖਾਲੀ ਪੇਟ।
ਕੀ ਬਾਤ ਹੈ। ਸੋ ਦਰਸ਼ਕੋ ਬਹੁਤ ਹਾਂਜੀ ਹਾਂਜੀ,
ਅਤੇ ਪਹਿਲਾਂ ਮੈਂ ਜਿਹੜੀ ਦੂਜੀ ਕਰਾ ਕੇ 3 ਮਹੀਨੇ ਵਾਲੀ ਵੀ ਡਾਕਟਰ ਕਹਿੰਦੇ ਲਿਆ, ਉਹ 7 ਸੀ।
ਉਹ HbA1c। ਠੀਕ ਹੈ, ਠੀਕ ਹੈ। ਸੋ ਕਿੱਥੇ 6.5 ਤੋਂ ਉੱਪਰ ਕੰਡੀਸ਼ਨ ਅਲਾਰਮਿੰਗ ਹੁੰਦੀ ਹੈ, 7-7 ਦੀ ਉੱਥੇ ਹੋਵੇ ਤੇ 220 ਪਲੱਸ ਸ਼ੂਗਰ ਹੋਵੇ ਤੇ ਹੁਣ 120 ਤੇ ਆ ਜੇ, ਤਾਂ ਕਿਤੇ ਨਾ ਕਿਤੇ ਇਹ ਕਾੜਾ ਵਾਕਈ ਅੰਮ੍ਰਿਤ ਕਾੜੇ ਵਾਂਗੂ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ। ਕੁਝ ਹੋਰ ਗੱਲਬਾਤ ਕਰਦੇ ਹਾਂ ਤੇ ਹੋਰ ਜਾਣਦੇ ਹਾਂ ਦੂਜਿਆਂ ਦੇ ਕੋਲੋਂ। ਸੋ ਹੁਣ ਕਰਦੇ ਹਾਂ ਗੱਲਬਾਤ ਡਾਕਟਰ ਜੁਗਰਾਜ ਦੇ ਨਾਲ, ਜਿਨ੍ਹਾਂ ਦੀ ਹਿੰਮਤ ਸਦਕਾ ਜਿੰਨੇ ਵੀ ਪੇਸ਼ੈਂਟਸ ਨੇ, ਚਾਹੇ ਸ਼ੂਗਰ ਦੇ ਹੋਣ, ਚਾਹੇ ਲੀਵਰ ਦੇ ਹੋਣ, ਗਠੀਏ ਦੇ ਹੋਣ, ਹਾਈ ਬੀਪੀ ਦੇ ਹੋਣ ਜਾਂ ਹਾਰਟ ਦੇ ਕਿਸੇ ਵੀ ਰੋਗ ਨੂੰ ਲੈ ਕੇ, ਬਲੋਕੇਜ ਨੂੰ ਲੈ ਕੇ ਹੋਣ, ਜਿਨ੍ਹਾਂ ਦੇ ਕਰਕੇ ਕਾੜੇ ਪਿਲਾਏ ਜਾਂਦੇ ਨੇ ਤੇ ਉਹ ਕਾੜੇ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਹੋਰ ਜ਼ਿਆਦਾ ਸੰਪੂਰਨ ਕਰਦੇ ਆ, ਹੋਰ ਜ਼ਿਆਦਾ ਸੌਖਾ ਚਲਾਉਂਦੇ ਆ। ਸੋ ਦੇਖ ਪਾ ਰਹੇ ਹੋ ਡਾਕਟਰ ਜੁਗਰਾਜ ਕਰ ਰਹੇ ਨੇ ਆਪਣੇ ਗੱਲਬਾਤ ਮਰੀਜ਼ਾਂ ਦੇ ਨਾਲ। ਪ੍ਰੋਪਰ ਇੱਕ ਐਨਾਲਾਈਜ਼ ਹੁੰਦਾ ਹੈ, ਪ੍ਰੋਪਰ ਸਲਿੱਪ 'ਤੇ ਲਿਖਿਆ ਜਾਂਦਾ ਹੈ, ਇੱਕ ਇੱਕ ਚੀਜ਼ ਸਮਝੀ ਜਾਂਦੀ ਹੈ, ਸਮਝਾਈ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ ਉਹ ਤੁਹਾਡੇ ਸਾਹਮਣੇ ਇੱਕ ਪ੍ਰੋਪਰ ਇੱਕ ਵੇ, ਇੱਕ ਪ੍ਰੋਪਰ ਚੈਨਲ ਹੈ। ਸੋ ਆਜੋ ਜੀ, ਅੱਛਾ ਆਜੋ ਜੀ। ਸੋ ਗੱਲਬਾਤ ਕਰਦੇ ਹਾਂ ਡਾਕਟਰ ਜੁਗਰਾਜ ਦੇ। ਡਾਕਟਰ ਜੁਗਰਾਜ, ਕੀ ਹਾਲ ਚਾਲ ਜੀ, ਕਿਵੇਂ ਹੋ?
ਹੋਰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜੀ
ਤੇ ਬਹੁਤ ਹੀ ਪਿਆਰ ਮਿਲ ਰਿਹਾ, ਇੱਕ ਟਰਸਟ, ਇੱਕ ਸੰਪੂਰਨ ਵਿਸ਼ਵਾਸ ਜੇਕੇ ਲਾਈਫ ਕੇਅਰ ਆਯੁਰਵੈਦਿਕ ਤੇ। ਡਾਕਟਰ ਜੁਗਰਾਜ, ਇਹ ਸਾਰਾ ਕੁਝ ਪੋਸੀਬਲ ਕਿਵੇਂ ਹੋ ਰਿਹਾ ਹੈ, ਆਈਡੀਓਲੋਜੀ ਇਹਦੇ ਪਿੱਛੇ ਕੀ ਹੈ?
ਦੇਖੋ ਸਰ, ਜਿਹੜਾ ਸਾਡਾ ਇੱਥੇ ਅਸੀਂ ਕਾੜਾ ਪਿਲਾਉਂਦੇ ਹਾਂ ਜੀ, ਜਿਵੇਂ ਸ਼ੂਗਰ ਦਾ ਕਾੜਾ ਜੀ, ਨਸਾਂ ਦੀ ਬਲੋਕੇਜ, ਹਾਰਟ ਦੀ ਪ੍ਰੋਬਲਮ ਹੋਵੇ ਕਿਸੇ ਨੂੰ, ਸਰੀਰ ਦੇ ਵਿੱਚ ਗੰਢਾਂ ਹੋਣ ਜੀ, ਠੀਕ ਹੈ, ਕਿਸੇ ਦੇ ਸਰੀਰ 'ਚ ਦਰਦ ਹੋਵੇ ਜੀ, ਇਹਦਾ ਪ੍ਰੋਪਰ ਅਸੀਂ ਕਾੜਾ ਆਯੁਰਵੈਦਿਕ ਤਰੀਕੇ ਨਾਲ ਤਿਆਰ ਕਰਕੇ ਪਿਆਇਆ ਜਾਂਦਾ ਜੀ, ਅਤੇ ਜਿਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ।
ਹੂੰ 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 ਠੀਕ ਹੈ ਜੀ, ਠੀਕ ਹੈ ਜੀ,
ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ, ਰਸੌਲੀਆਂ ਹੁੰਦੀਆਂ, ਉਹਨਾਂ ਦਾ ਅਲੱਗ ਕਾੜਾ ਬਣਦਾ ਜੀ, ਔਰ ਹਾਰਟ ਦਾ ਅਲੱਗ ਬਣਦਾ ਜੀ, ਸ਼ੂਗਰ ਦਾ ਅਲੱਗ ਬਣਦਾ ਜੀ, ਜਿਹੜੇ ਸਰੀਰ 'ਚ ਦਰਦ ਹੁੰਦੇ ਉਹਨਾਂ ਦਾ ਅਲੱਗ-ਅਲੱਗ ਬਣਦਾ ਸਾਰਾ ਕਾੜ੍ਹਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਕੀ ਆਪਾਂ ਦੇਖ ਸਕਦੇ ਹੋ, ਦਿਖਾ ਸਕਦੇ ਹੋ ਮਾੜਾ ਜਿਹਾ ਕਿਵੇਂ ਕੀ ਚੀਜ਼ ਹੁੰਦੀ ਹੈ ਜੀ, ਕਿਵੇਂ ਇਹਦਾ ਸਿਸਟਮ ਹੁੰਦਾ ਹੈ?
ਦੇਖੋ ਸਰ, ਇਹ ਸਾਰੇ ਜੜੀਆਂ ਬੂਟੀਆਂ ਹੀ ਹੁੰਦੀਆਂ ਜੀ ਇਹਦੇ ਵਿੱਚ।
ਠੀਕ ਹੈ, ਯਾਨੀ ਆਪਾਂ ਇਹਨੂੰ ਸਿਰਫ ਦੇਖ ਕੇ ਨਹੀਂ ਫਰਕ ਮਹਿਸੂਸ ਕਰ ਸਕਦੇ, ਪੀ ਕੇ ਪਤਾ ਲੱਗੂਗਾ ਆ ਕੇ।
ਠੀਕ ਹੈ। ਹਾਂਜੀ, ਇਹ ਕਿਉਂਕਿ ਇਹ ਸਾਰਾ ਜਿਹੜਾ ਕਾੜ੍ਹਾ ਜੀ ਸਾਡਾ, ਇਹ ਫਾਰਮੂਲੇਸ਼ਨ ਦੇ ਆਧਾਰ 'ਤੇ ਹੀ ਤਿਆਰ ਕੀਤਾ ਜਾਂਦਾ ਜੀ।
ਠੀਕ ਹੈ, ਯਾਨੀ ਇਨਗਰੀਡੀਐਂਟਸ 'ਚ ਕਿਹੜੀ ਚੀਜ਼ ਕਿੰਨੀ ਮਾਤਰਾ 'ਚ ਕਿੰਨੀ ਕੁ ਪਾਉਣੀ ਹੈ, ਕਿੰਨੇ ਕੁ ਪਾਣੀ ਯੂਜ਼ ਕਰਨਾ ਹੈ, ਇੱਕ ਪ੍ਰੋਪਰ ਇੱਕ ਵੇ ਹੈ ਇਹਦਾ, ਪ੍ਰੋਪਰ ਸਿਸਟਮ ਹੈ।
ਹਾਂਜੀ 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 ਹਾਂਜੀ, ਪ੍ਰੋਪਰ ਵੇ ਹੈ ਜੀ।
ਠੀਕ ਹੈ, ਤੇ ਇਹਦੇ ਕਿਵੇਂ ਇੱਕ ਇਹਦੀ ਆਪਾਂ ਐਨਾਲਾਈਜ਼ ਕਿਵੇਂ ਕਰਦੇ ਹਾਂ, ਸਟੱਡੀ ਕਿਵੇਂ ਕਰਦੇ ਹਾਂ ਕਿ ਕਿਹੜੇ ਰੋਗ ਵਾਸਤੇ, ਹਾਰਟ ਬਲੋਕੇਜ ਲਈ ਕਿਹੜਾ ਹੈ, ਸ਼ੂਗਰ ਲਈ ਕਿਹੜਾ ਹੈ, ਇਹ ਆਪਾਂ ਡਿਫਰੈਂਸ਼ੀਏਟ ਫਰਕ ਕਿਵੇਂ ਰੱਖਿਆ ਹੋਇਆ ਸਾਰਾ ਬਣਾ ਕੇ?
ਦੇਖੋ ਸਰ, ਜਿਹੜਾ ਸਾਡਾ ਹਾਰਟ ਦਾ ਕਾੜ੍ਹਾ ਜੀ, ਠੀਕ ਆ, ਉਹ ਇੱਕ ਅਲੱਗ ਤਰੀਕੇ ਨਾਲ ਬਣਦਾ ਜੀ।
ਹੂੰ
ਜਿਹੜਾ ਸ਼ੂਗਰ ਦਾ ਕਾੜ੍ਹਾ ਇੱਕ ਅਲੱਗ ਤਰੀਕੇ ਨਾਲ ਬਣਦਾ ਜੀ।
ਹੂੰ
ਜਿਹੜਾ ਇਹ ਗੰਢਾਂ ਦਾ ਕਾੜ੍ਹਾ ਇਹ ਅਲੱਗ ਤਰੀਕੇ ਨਾਲ ਬਣਦਾ।
ਠੀਕ ਹੈ,
ਜਿਹੜਾ ਸਰੀਰ 'ਚ ਦਰਦ ਹੁੰਦਾ ਉਹ ਅਲੱਗ ਤਰੀਕੇ ਨਾਲ ਬਣਦਾ।
ਠੀਕ ਹੈ। ਡਾਕਟਰ ਜਿਹੜਾ ਇੱਕ ਹੋਰ ਸਵਾਲ ਸੀਗਾ ਦਰਸ਼ਕਾਂ ਮਨ 'ਚ ਹੋਊਗਾ, ਅੱਜ ਕੱਲ੍ਹ ਕਈਆਂ ਨੂੰ ਹਾਰਟ ਦੀ ਵੀ ਇਸ਼ੂ ਹੈ, ਪਲੱਸ ਸ਼ੂਗਰ ਵੀ ਹੈਗੀ ਹੈ, ਸ਼ੂਗਰ ਤਾਂ ਘਰ ਘਰ 'ਚ ਹੋਈ ਪਈ ਹੈ, ਕੀ ਫਿਰ ਉਹ ਸ਼ੂਗਰ ਵਾਲਾ ਤੇ ਹਾਰਟ ਵਾਲਾ ਦੋਨੋਂ ਕਾੜੇ ਇੱਕੋ ਦਿਨ 'ਚ ਸੇਵਨ ਕਰ ਸਕਦੇ ਨੇ?
ਠੀਕ। ਹਾਂਜੀ ਜੀ ਹਾਂ, ਕਿਉਂਕਿ ਸਾਡਾ ਜਿਹੜਾ ਕਾੜ੍ਹਾ ਗਾ ਜੀ, ਉਹ ਇਹ ਗਲਾਸ ਆਉਂਦਾ ਜੀ ਸਾਡਾ 60 ml ਦਾ, 60 ml ਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਉਹਦੇ ਵਿੱਚੋਂ ਅਸੀਂ ਇਹਦੀ ਡੋਜ਼ ਹਾਫ ਹਾਫ ਕਰ ਦਿੰਦੇ ਹਾਂ ਜੀ।
ਠੀਕ ਹੈ। ਯਾਨੀ 30 ml heart ਵਾਲਾ ਹੋ ਗਿਆ, 30 ਸ਼ੂਗਰ ਵਾਲਾ ਹੋ ਗਿਆ, ਇਸ ਤਰੀਕੇ ਦੇ ਨਾਲ।
ਠੀਕ ਹੈ ਜੀ। ਹਾਂਜੀ, ਇਹ ਦੋਨੇ ਕਾੜ੍ਹੇ ਅੱਧੇ ਪੌਣੇ ਘੰਟੇ ਦੀ ਵਿੱਥੀ 'ਤੇ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ ਜੀ।
ਠੀਕ ਹੈ, ਹੂੰ ਠੀਕ ਹੈ। ਤੇ ਕਈ ਵਾਰ ਜੀ ਲੋਕ ਨਾ ਜਿਵੇਂ ਅੰਗਰੇਜ਼ੀ ਦਵਾਈਆਂ ਜਾਂ ਐਲੋਪੈਥਿਕ ਨੇ, ਉਹ ਇੰਨੀਆਂ ਖਾ ਚੁੱਕੇ ਨੇ, ਸਰੀਰ 'ਚ ਗਰਮੀ ਪੈ ਚੁੱਕੀ ਹੈ, ਉਹ ਲੋਕ ਨਾ ਹੁਣ ਡਰਦੇ ਵੀ ਨੇ ਕਿ ਹੁਣ ਨਵਾਂ ਕੋਈ ਉਪਚਾਰ ਉਹ ਹੱਥ ਪਾਈਏ ਕਿ ਨਾ ਪਾਈਏ, ਉਹਨਾਂ ਵਾਸਤੇ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਜਿਹੜਾ ਇਹ ਕਾੜ੍ਹੇ ਤਿਆਰ ਕੀਤੇ ਜਾਂਦੇ ਆਯੁਰਵੈਦਿਕ ਆ, ਕੋਈ ਨੁਕਸਾਨ ਨਹੀਂ ਇਹਨਾਂ ਦਾ ਜੀ।
ਠੀਕ ਹੈ, ਯਾਨੀ ਇਹਨੂੰ ਆਪਾਂ ਆਰਗੈਨਿਕ ਵੇ ਨਾਲ ਰੈਡੀ ਫਾਰਮੂਲੇਸ਼ਨ ਕਹਿ ਸਕਦੇ ਹਾਂ।
ਠੀਕ ਹੈ ਜੀ, ਇਹ ਔਰਗੈਨਿਕ ਵੇ ਨਾਲ। ਹਾਂਜੀ ਹਾਂਜੀ, ਔਰ ਇਹਦੇ ਜਿਹੜੇ ਬੈਨੀਫਿਟ ਆ ਉਹ ਜ਼ਿਆਦਾ ਜੀ।
ਠੀਕ ਹੈ ਜੀ, ਠੀਕ ਹੈ।